4600 ਗ੍ਰੇਡ ਪੇ, 4600 ਗ੍ਰੇਡ ਪੇ ਲਾਗੂ ਕਰੋ, ਲਾਗੂ ਕਰੋ। 4600 ਗ੍ਰੇਡ, 4600 ਗ੍ਰੇਡ ਪੇ, 4600 ਗ੍ਰੇਡ ਪੇ, 4600। Nursing union, nursing union, nursing. Punjab ਸਰਕਾਰ, ਪੰਜਾਬ ਸਰਕਾਰ, ਵਿੱਤ ਮੰਤਰੀ, health minister, health minister, health minister, Punjab ਸਰਕਾਰ, ਪੰਜਾਬ ਸਰਕਾਰ, ਵਿੱਤ ਮੰਤਰੀ, ਪੰਜਾਬ ਸਰਕਾਰ, ਨਿਕੰਮੀ ਸਰਕਾਰ, ਪੰਜਾਬ ਸਰਕਾਰ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਅਤੇ ਮੈਂ Amritsar ਨਰਸਿੰਗ ਯੂਨੀਅਨ ਦੀ ਪ੍ਰੈਸ ਸੈਕਟਰੀ ਹਾਂ।
ਅੱਜ ਦਾ ਧਰਨਾ ਲਾਇਆ ਕੀ?
ਅਸੀਂ ਇਹ ਧਰਨਾ ਲਾਇਆ ਵਾ ਸਰਕਾਰ ਤੋਂ ਬਹੁਤ ਹੀ ਅੱਕ ਕੇ। ਅਸੀਂ ਆਪਣਾ ਇੱਕ ਗ੍ਰੇਡ ਪੇ ਜਿਹੜਾ ਸਾਨੂੰ ਸਰਕਾਰ ਨੇ ਦਿੱਤਾ ਸੀਗਾ 2011 ਦੇ ਵਿੱਚ, ਪੇ ਰਿਵਾਈਜ਼ ਕਰਕੇ 4600 ਗ੍ਰੇਡ ਪੇ ਲਾਇਆ ਗਿਆ ਸੀਗਾ, ਜਿਹਨੂੰ 2019 ਦੇ ਵਿੱਚ ਇਹਨਾਂ ਨੇ ਘਟਾ ਕੇ 3200 ਕਰ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਿਹੜੇ ਜੁਆਇਨਿੰਗਾਂ ਹੋਈਆਂ, ਉਹਨਾਂ ਨੂੰ ਸਰਕਾਰ 2800 ਦੇ ਰਹੀ ਆ, ਜਦ ਕਿ ਜਿਹੜਾ 2800 ਗ੍ਰੇਡ ਪੇ 4600 ਦੇ ਮੁਕਾਬਲੇ ਬਹੁਤ ਹੀ ਘੱਟ ਆ, ਜਿਹਦੇ ਕਰਕੇ ਤਾਂ ਸਾਡਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਵਾ। ਛੋਟੇ ਛੋਟੇ ਬੱਚੇ ਨੇ ਸਾਡੇ ਜਿਹੜੇ ਆਪਾਂ ਘਰੇ ਛੱਡ ਕੇ ਆਉਂਦੇ ਨੇ, ਤੇ ਦੇਖਿਆ ਜਾਵੇ ਤਾਂ ਉਹਨਾਂ ਦੀਆਂ ਫੀਸਾਂ ਵੀ ਇੰਨੀ ਮਹਿੰਗਾਈ ਹੋ ਗਈ ਆ, ਕੱਢਣੀਆਂ ਸਾਡੀਆਂ ਬਹੁਤ ਹੀ ਔਖੀਆਂ ਨੇ ਇੱਕ ਆ 2800 ਗ੍ਰੇਡ ਪੇ ਦੇ ਨਾਲ।
ਕਿੰਨੇ ਕੇ ਸਟਾਫ ਮੈਂਬਰ ਨੇ ਜਿਨ੍ਹਾਂ ਦੇ ਇਸ ਰੇਟ ਤੇ ਚੱਲ ਰਿਹਾ?
ਸਟਾਫ ਮੈਂਬਰ ਤੇ ਬਹੁਤ ਨੇ, ਕੁਝ ਈਵਨਿੰਗ ਤੇ ਨੇ, ਕੁਝ ਨਾਈਟ ਤੇ ਨੇ। ਉਹ ਨਾਈਟ ਕਰਕੇ ਗਏ ਨੇ, ਉਹ ਆ ਕੇ ਆਪਣੀ ਸਟ੍ਰਾਈਕ ਕੰਟੀਨਿਊ ਕਰਨਗੇ। ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਵਾ ਸਟਾਫ ਅੱਜ ਜਿਹੜਾ ਸਟ੍ਰਾਈਕ ਤੇ ਬੈਠਾ ਵਾ ਆਪਣੇ ਮੋਹਾਲੀ, ਰਜਿੰਦਰਾ ਹਸਪੀਟਲ ਪਟਿਆਲਾ ਅਤੇ Amritsar GMC, Government Medical College.
ਕਦੀ ਕੋਈ ਤੁਹਾਨੂੰ ਸਰਕਾਰ ਨੇ ਕੋਈ ਬਹਿ ਕੇ ਟੇਬਲ ਟੋਕ ਕੀਤੀ ਸੀ ਜਾਂ ਫਿਰ ਸਿੱਧਾ ਤੁਸੀਂ ਧਰਨੇ ਲਾਤਾ?
ਟੇਬਲ ਟਾਕ ਇੱਕ ਨਹੀਂ ਕੀਤੀ ਆਪਾਂ, ਟੇਬਲ ਟਾਕਸ ਬਹੁਤ ਲਈਆਂ ਨੇ ਸਰਕਾਰ ਨਾਲ। ਮੀਟਿੰਗ ਕਰਦੀ ਆ ਸਰਕਾਰ ਸਾਨੂੰ, ਪਰ ਮੀਟਿੰਗ ਕਰਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੱਤਾ ਜਾਂਦਾ ਵਾ। ਅਸੀਂ ਧਰਨਾ ਆਪਣੀ ਸਟ੍ਰਾਈਕ ਚੱਕ ਲੈਂਦੇ ਆ ਕਿ ਚਲੋ ਸ਼ਾਇਦ ਹੋ ਸਕਦਾ ਸਰਕਾਰ ਸਾਡੀ ਸੁਣ ਲਵੇ, ਪਰ ਹੁੰਦਾ ਕੁਛ ਨਹੀਂ ਆ। ਸਰਕਾਰ ਸਾਡੀ ਉਹ ਗੱਲ ਮੀਟਿੰਗ ਕਰਕੇ ਸਾਨੂੰ ਸਭ ਕੁਝ ਫੇਰ ਦੁਬਾਰਾ ਉਸੇ ਤੇ ਹੀ ਰੱਖ ਦਿੱਤਾ ਜਾਂਦਾ ਵਾ, ਜਿਹਦੇ ਕਰਕੇ ਸਾਡੀ ਸਰਕਾਰ, ਮੈਨੂੰ ਨਹੀਂ ਲੱਗਦਾ ਕਿ ਸਾਨੂੰ ਬਿਨਾਂ ਸਟ੍ਰਾਈਕ ਤੋਂ ਸਾਨੂੰ ਕੁਝ ਮਿਲਣਾ ਵਾ। ਇਸ ਕਰਕੇ ਅਸੀਂ ਹੁਣ
ਲੱਗਦਾ ਕਿ ਤੁਹਾਡੀ ਸਰਕਾਰ ਸੁਣੇਗੀ? ਇਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਸਰਕਾਰ ਨੂੰ ਕੋਈ ਫਰਕ ਨਹੀਂ, ਤੁਹਾਨੂੰ ਵੀ ਕੋਈ ਫਰਕ ਨਹੀਂ, ਖੱਜਲ ਖੁਆਰੀ ਤੇ ਲੋਕਾਂ ਨੂੰ।
ਲੋਕਾਂ ਨੂੰ ਤਾਂ ਹੋ ਰਹੀ ਆ, ਆਪਾਂ ਖੱਜਲ ਖੁਆਰੀ ਆਪਾਂ ਚਾਹੁੰਦੇ ਵੀ ਨਹੀਂ, ਕਿਉਂਕਿ ਜਿਹੜੇ ਮਰੀਜ਼ ਨੇ ਉਹ ਪਹਿਲਾਂ ਹੀ ਤੰਗ ਨੇ ਤੇ ਸਾਡਾ ਵੀ ਦਿਲ ਨਹੀਂ ਕਰਦਾ ਕਿ ਅਸੀਂ ਉਹਨਾਂ ਨੂੰ ਹੋਰ ਤੰਗ ਕਰੀਏ ਜਾਂ ਉਹਨਾਂ ਨੂੰ ਹੋਰ ਪਰੇਸ਼ਾਨ ਕਰੀਏ, ਕਿਉਂਕਿ ਉਹ ਪਹਿਲਾਂ ਹੀ ਇੰਨੀਆਂ ਇੰਨੀਆਂ ਮਤਲਬ ਖਤਰਨਾਕ ਬਿਮਾਰੀਆਂ ਨੇ ਜਿਨ੍ਹਾਂ ਦੇ ਨਾਲ ਉਹ ਜੂਝ ਰਹੇ ਨੇ, ਤੇ ਅਸੀਂ ਆਪਣੇ ਦਿਨ ਰਾਤ ਸੇਵਾ ਉਹਨਾਂ ਨੂੰ ਦੇਣ ਨੂੰ ਤਿਆਰ ਆ। ਬਸ ਅਸੀਂ ਇੱਕੋ ਉਮੀਦ ਕਰਦੇ ਹਾਂ ਸਰਕਾਰ ਕੋਲ ਕਿ ਜਿਹੜਾ ਸਾਡਾ ਬਣਦਾ ਹੱਕ ਆ, ਘੱਟੋ ਘੱਟ ਸਾਨੂੰ ਉਹ ਦਿੱਤਾ ਜਾਵੇ। ਅਸੀਂ ਉਹਨਾਂ ਕੋਲ ਕੋਈ ਵਾਧੂ ਉਮੀਦ ਨਹੀਂ ਕਰਦੇ ਸਰਕਾਰ ਤੋਂ।
ਅੱਗੇ ਚੋਣਾਂ ਆ ਰਹੀਆਂ, ਕੀ ਕਹਿਣਾ?
ਚੁਣੌਤੀ ਬਸ ਇਹੀ ਕਿ ਸਰਕਾਰ ਜਦੋਂ ਤਾਂ ਵੋਟਾਂ ਲੈਣੀਆਂ ਸੀਗੀਆਂ, ਉਦੋਂ ਕਹਿੰਦੇ ਸੀਗੇ ਤੁਹਾਡਾ ਅਸੀਂ ਓਲਡ ਪੈਨਸ਼ਨ ਸਕੀਮ ਵੀ ਬਹਾਲ ਕਰਾਂਗੇ, ਤੁਹਾਡੀ ਪੇ ਸਕੇਲ ਵੀ ਲਾਗੂ ਕਰਾਂਗੇ, ਪਰ ਮੈਨੂੰ ਹੁਣ ਸਰਕਾਰ ਦੇ ਜਾਣ ਦਾ ਟਾਈਮ ਆ ਗਿਆ ਵਾ ਤੇ ਹਾਲੇ ਤੱਕ ਕੁਝ ਨਹੀਂ ਸਰਕਾਰ ਨੇ ਕੀਤਾ। ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਆ ਕਿ ਸਰਕਾਰ ਹੁਣ ਕੋਈ ਉਮੀਦ ਰੱਖੇ ਕਿ ਹੁਣ EMPLOYE ਜਿਹੜਾ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣਗੇ।
ਸਰਕਾਰ ਤਾਂ ਆਂਹਦੀ ਸੀ ਕਿ ਆਮ ਜਨਤਾ ਦੀ ਬਣੀ ਹੋਈ ਸਰਕਾਰ ਆ, ਜਿਹੜੇ ਨੁਮਾਇੰਦੇ ਚੁਣੇ ਨੇ ਆਮ ਜਨਤਾ ਦੇ ਵਿੱਚੋਂ ਆ, ਧਰਨੇ ਲਾਉਣ ਦੀ ਲੋੜ ਹੀ ਨਹੀਂ ਪਏਗੀ ਹੁਣ।
ਬਿਲਕੁਲ, ਮੈਨੂੰ ਇਹੀ ਲੱਗਦਾ ਸੀਗਾ ਕਿ ਜਿਹੜੇ ਆਮ ਲੋਕਾਂ ਨੂੰ ਆਪਾਂ ਬਣਾਇਆ ਵਾ ਨੇ, ਹੁਣ ਮੰਤਰੀ ਬਣਾਇਆ ਸੀਗਾ, ਸ਼ਾਇਦ ਉਹਨਾਂ ਨੂੰ ਗਰਾਊਂਡ ਲੈਵਲ ਤੇ ਪਤਾ ਨਹੀਂ ਕਿਵੇਂ ਕੰਮ ਹੁੰਦੇ ਨੇ, ਕਿਉਂਕਿ ਇੱਕ ਗਰਾਊਂਡ ਲੈਵਲ ਤੇ ਆ ਕੇ ਵੇਖੋ ਤਾਂ ਕੰਮ ਦਿਨ ਰਾਤ ਕਰਨਾ ਕਿੰਨਾ ਔਖਾ ਵਾ। ਪਰ ਉਹ ਜਦੋਂ ਦੇ ਮੰਤਰੀ ਬਣ ਗਏ ਨੇ, ਉਹਨਾਂ ਦੀਆਂ ਅੱਖਾਂ ਹੀ ਮੈਨੂੰ ਲੱਗਦਾ ਜਿਵੇਂ ਫਿਰ ਗਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਆਮ ਜਿਹੜੇ ਲੋਕ ਜਿਹੜੇ ਆਮ ਰਹਿ ਗਏ ਨੇ ਹੁਣ।
ਹੁਣ ਕੀ ਰਣਨੀਤੀ ਹੈ ਜੀ ਤੁਹਾਡੀ ਆਉਣ ਵਾਲੇ ਦਿਨਾਂ ਦੇ ਵਿੱਚ?
ਆਉਣ ਵਾਲੀ ਨੀਤੀ ਇਹੀ ਹੈ, ਜਦੋਂ ਤੱਕ ਸਾਨੂੰ ਸਰਕਾਰ ਕੋਈ ਅਫੀਸ਼ੀਅਲ ਸਾਡੇ ਲਈ ਲੈਟਰ ਨਹੀਂ ਕੱਢਦੀ 4600 ਗ੍ਰੇਡ ਪੇ ਦੀ, ਸਾਡੀ ਸਟ੍ਰਾਈਕ ਜਿਹੜੀ ਆ ਦਿਨ ਰਾਤ 24 ਆਵਰ ਇੱਦਾਂ ਕੰਟੀਨਿਊ ਰਹੂਗੀ। ਅਤੇ ਜਿਹੜਾ ਸਾਡਾ ਇੱਕ ਸਾਥੀ ਸੁਸਾਈਡ ਕਰਨ ਲਈ, ਮਰਨ ਲਈ ਉੱਤੇ ਚੌਥੇ ਫਲੋਰ ਤੇ ਪਟਿਆਲਾ ਹਸਪੀਟਲ ਖੜਿਆ ਵਾ, ਤੇ ਅਸੀਂ ਨਹੀਂ ਚਾਹੁੰਦੇ ਕਿ ਉਹਦੇ ਨਾਲ ਕੋਈ ਅਣਹੋਣੀ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਜਿਹੜੀ ਆ, ਜਿਹੜੀ ਸਾਡਾ ਬਣਦਾ ਹੱਕ ਸਾਨੂੰ ਦੇਵੇ। ਅਸੀਂ ਉਹਨਾਂ ਤੋਂ ਹੋਰ ਕੋਈ ਐਕਸਟਰਾ ਉਮੀਦ ਨਹੀਂ ਕਰਦੇ।
ਦੱਸ ਦਿਓ ਜੀ।
ਮੇਰਾ ਨਾਮ ਮਿਸਿਸ ਰਾਜਬੇਦੀ ਆਨੰਦ ਹੈ।
ਅੱਜ ਜਿਹੜਾ ਧਰਨਾ ਲਗਾਇਆ ਕਿਸ ਵਾਸਤੇ, ਕਾਰਨ ਕੀ ਹੈ?
ਅੱਜ ਦੇ ਧਰਨੇ ਦਾ ਨਾ ਬੜਾ ਹੀ ਵੈਸੇ ਦੱਸਦਿਆਂ ਵੀ ਮੈਨੂੰ ਫੀਲ ਹੁੰਦਾ ਹੈ ਕਿ ਹੋਵੇ ਸਰਕਾਰ ਤੇ ਸਾਨੂੰ ਅੰਡਰਸਟੈਂਡ ਨਾ ਕਰੇ, ਇਹ ਬਹੁਤ ਹੀ ਮਾੜੀ ਗੱਲ ਹੈ। ਕਿਉਂਕਿ ਦੇਖੋ, ਅਸੀਂ ਸਰਕਾਰ ਨੂੰ ਚੁਣਿਆ ਸੀ ਬੜੀਆਂ ਆਸਾਂ ਨਾਲ, ਪਰ ਸਰਕਾਰ ਨੇ ਆ ਕੇ ਤੇ ਸਾਡਾ ਬੇੜਾ ਹੀ ਗਰਕ ਕਰ ਦਿੱਤਾ। ਕਿਉਂਕਿ ਜਿਹੜਾ ਸਕੇਲ ਸਾਨੂੰ ਮਿਲ ਰਿਹਾ ਹੈ, ਆਲਰੇਡੀ ਮਿਲ ਰਿਹਾ ਹੈ, ਉਸ ਸਕੇਲ ਤੋਂ ਸਰਕਾਰ ਮੁੱਕਰ ਗਈ ਹੈ, ਜਦ ਕਿ ਅਸੀਂ ਲੈ ਵੀ ਰਹੇ ਹਾਂ। ਹੁਣ ਪ੍ਰੋਬਲਮ ਇੱਥੇ ਆਉਂਦੀ ਹੈ।
ਕੀ ਸਕੇਲ ਮਿਲਦਾ ਪਿਆ ਸੀ ਪਹਿਲੇ ਤੇ ਹੁਣ ਕੀ ਉਹਨਾਂ ਨੇ ਕਰਤਾ?
ਦੇਖੋ, ਸਾਨੂੰ 4600 ਪੇ ਗ੍ਰੇਡ ਦਿੱਤਾ ਗਿਆ ਸੀਗਾ ਪੰਜਵੇਂ ਪੇ ਕਮਿਸ਼ਨ ਤੇ, ਔਰ ਉਹ ਪੰਜਵੇਂ ਪੇ ਕਮਿਸ਼ਨ ਤੇ ਸਾਨੂੰ ਪੰਜਵਾਂ ਪੇ ਕਮਿਸ਼ਨ ਨਹੀਂ ਦਿੱਤਾ ਗਿਆ, ਸਾਨੂੰ ਅਪਗ੍ਰੇਡ ਕੀਤਾ ਗਿਆ ਸੀਗਾ। ਤਿੰਨ ਕੈਟਾਗਰੀਜ਼ ਨੂੰ ਅਪਗ੍ਰੇਡ ਕੀਤਾ ਗਿਆ ਹੈ, ਇੱਕ ਟੀਚਰਸ ਨੂੰ, ਇੱਕ Nurses ਨੂੰ ਤੇ ਇੱਕ ਪੁਲਿਸ ਨੂੰ। ਫਿਫਥ ਪੇ ਕਮਿਸ਼ਨ ਨਹੀਂ ਦਿੱਤਾ ਗਿਆ। ਫਿਫਥ ਪੇ ਕਮਿਸ਼ਨ ਤੋਂ ਅੱਗੇ ਸਾਨੂੰ ਜੰਪ ਕਰਵਾਇਆ ਸੀ, ਅਮੈਂਡਮੈਂਟ ਜਿਹੜੀ ਆ ਸਾਡੀ ਅੱਗੇ ਕੀਤੀ ਗਈ ਸੀਗੀ। ਪਰ ਇਹ ਸਰਕਾਰ ਇੰਨੀ ਛੇਤੀ ਮੁੱਕਰ ਗਈ ਕਿ ਸਾਡਾ ਜਿਹੜਾ ਗਰੁੱਪ ਵੀ ਹੈ, ਉਹ ਅਕੋਰਡਿੰਗ ਟੂ 4600 ਪੇ ਗ੍ਰੇਡ ਆਂਦਾ ਵਾ ਬੀ ਗਰੁੱਪ, ਸਰਕਾਰ ਨੇ ਸਾਨੂੰ ਉਹ ਵੀ ਲਾਹ ਕੇ ਤੇ ਸੀ ਗਰੁੱਪ ਚ ਪਾ ਦਿੱਤਾ, ਜਦ ਕਿ ਅੱਧੇ ਸੀ ਗਰੁੱਪ ਚ ਆ ਰਹੇ ਆ, ਅੱਧੇ ਬੀ ਗਰੁੱਪ ਚ ਆ ਰਹੇ ਆ। ਮਤਲਬ ਸਰਕਾਰ ਨੂੰ ਸ਼ਾਇਦ ਇਸ ਗੱਲ ਦੀ ਸਮਝ ਨਹੀਂ ਆਈ ਜਾਂ ਕਿਸੇ ਨੇ ਸਮਝਾਇਆ ਨਹੀਂ ਜਾਂ ਉਹ ਸਮਝਣਾ ਨਹੀਂ ਚਾਹੁੰਦੇ। ਇਹ ਤਿੰਨ ਗੱਲਾਂ ਹੋ ਸਕਦੀਆਂ।
ਕਿੰਨੇ ਲੋਕ ਨੇ ਜਿਹੜੇ ਬੀ ਤੋਂ ਸੀ ਚ ਆ ਗਏ, ਐਸਟੀਮੇਟ ਅੰਦਾਜ਼ਾ?
ਸਰ, ਤੁਸੀਂ ਇਹ ਹਿਸਾਬ ਲਾ ਲਓ ਕਿ ਇਹ 2005 ਦੀ ਗੱਲ ਹੈ। 2005 ਚ ਜਿਹੜਾ ਸਟਾਫ ਸੀਗਾ, ਹੁਣ ਤਾਂ ਕਾਫੀ ਰਿਟਾਇਰ ਹੋ ਗਿਆ, ਔਰ ਇਸੇ ਹੀ ਗੱਲਾਂ ਦਾ ਉਹਨਾਂ ਨੇ ਫਾਇਦਾ ਚੁੱਕਿਆ ਵਾ, ਜਦ ਕਿ ਸਾਡਾ ਬਣਦਾ ਸਕੇਲ ਜਿਹੜਾ ਹੈ ਉਹ 4600 ਪੇ ਗ੍ਰੇਡ ਹੈ। ਇਹਨਾਂ ਬੱਚਿਆਂ ਨੂੰ ਜਦੋਂ ਭਰਤੀ ਹੋਈ ਹੈ ਸਟਾਫ Nurses ਦੀ, ਇਹਨਾਂ ਭਰਤੀ ਹੁੰਦਿਆਂ ਹੀ ਇਹਨਾਂ ਨੂੰ ਪੇ ਗ੍ਰੇਡ ਜਿਹੜਾ ਵਾ ਉਹ 4600 ਦਾ ਹੀ ਦਿੱਤਾ ਗਿਆ।
ਅੱਜ ਕਿੰਨੀ ਜਗ੍ਹਾ ਤੇ ਧਰਨੇ ਲਾਏ ਗਏ ਨੇ ਤੇ ਬੱਚਿਆਂ ਨੇ ਆਪਣੇ ਆਪ ਨੂੰ ਤਸੀਹਾ ਦੇਣ ਵਾਸਤੇ ਕਿੱਥੇ ਕਿੱਥੇ ਚੜੇ ਨੇ?
ਅੱਜ ਤਿੰਨ ਜਗ੍ਹਾ ਤੇ ਧਰਨੇ ਲੱਗੇ ਨੇ, ਤਿੰਨ ਤਿੰਨ ਜਗ੍ਹਾ ਤੇ, ਇੱਕ ਮੋਹਾਲੀ, ਇੱਕ ਲੱਗਿਆ ਪਟਿਆਲੇ, ਇੱਕ ਲੱਗਿਆ Amritsar 'ਚ, ਕਿਉਂਕਿ ਇਹ ਤਿੰਨ ਏਰੀਏ ਜਿਹੜੇ ਆ ਉਹ ਡੀਆਰਐਮਈ ਦੇ ਅੰਡਰ ਆਉਂਦੇ ਨੇ ਔਰ ਡੀਆਰਐਮਈ ਦੇ ਵਿੱਚ ਹੀ ਮੋਸਟਲੀ ਇਹਨਾਂ ਬੱਚਿਆਂ ਦੀ ਸਿਲੈਕਸ਼ਨ ਜਿਹੜੀ ਆ ਉਦੋਂ ਹੋਈ ਹੋਈ ਹੈ ਤੇ ਬਹੁਤ ਘੱਟ ਬੱਚੇ ਆ ਜਿਹੜੇ ਡੀਐਚਐਸ 'ਚ ਵੀ ਹੈਗੇ ਆ।
ਲੱਗਦੀ ਸੁਣਵਾਈ ਹੋ ਜਾਏਗੀ ਤੁਹਾਡੀ ਧਰਨਾ ਲਾਉਣ ਦੇ ਨਾਲ? ਜੇ ਨਹੀਂ ਹੁੰਦੀ ਤੇ ਫਿਰ ਕੀ ਕਰੋਗੇ?
ਸਰ ਦੇਖੋ, ਅਸੀਂ ਆਪਣਾ ਕਰਮ ਕਰਨਾ ਹੈ, ਸਰਕਾਰ ਨੇ ਆਪਣਾ ਕਰਨਾ ਹੈ, ਕਿਉਂਕਿ ਭਗਵੰਤ ਮਾਨ ਤੋਂ ਇਹ ਉਮੀਦ ਨਹੀਂ ਸੀ ਵੀ ਐਡਾ ਡਰ ਜੂਗਾ। ਜਦੋਂ ਵੀ ਅਸੀਂ ਮੀਟਿੰਗ ਦਾ ਟਾਈਮ ਲੈਂਦੇ ਆ, ਉਹ ਪੋਸਟਪੋਨ ਕਰ ਦਿੰਦੇ ਨੇ। ਇਹਦਾ ਮਤਲਬ ਤੁਸੀਂ ਕੀ ਸਮਝਦੇ ਹੋ? ਕਿਉਂਕਿ ਉਹ ਆਨਸਰ ਨਹੀਂ ਦੇਣਾ ਚਾਹੁੰਦੇ, ਹੀ is wrong. ਜਿਹੜਾ ਠੀਕ ਬੰਦਾ ਹੁੰਦਾ, ਜਿਹੜਾ ਸੱਚਾ ਬੰਦਾ ਹੁੰਦਾ, ਉਹ ਕਹਿੰਦਾ ਆਓ ਮੇਰੇ ਨਾਲ ਗੱਲ ਕਰੋ। ਅਸੀਂ ਗੱਲ ਦੇ ਜ਼ਰੀਏ ਹੀ ਹੱਲ ਕੱਢ ਸਕਦੇ ਹਾਂ।
ਤੁਹਾਡਾ ਅਗਲਾ ਕਦਮ ਕੀ ਹੈ ਜੇ ਨਹੀਂ ਹੋਇਆ?
ਸਾਡਾ ਅਗਲਾ ਕਦਮ ਇੱਕੋ ਹੀ ਹੈਗਾ ਵਾ ਕਿ ਜੇ ਸਰਕਾਰ ਹੁਣ ਸਾਡੀ ਗੱਲ ਨਹੀਂ ਸੁਣਦੀ, ਅਸੀਂ ਇੱਥੇ ਹੀ ਬੈਠੇ ਹਾਂ, ਅਸੀਂ ਇੱਥੇ ਹੀ ਬੈਠਾਂਗੇ, ਅਸੀਂ ਡਿਊਟੀਆਂ ਜੁਆਇਨ ਨਹੀਂ ਕਰਾਂਗੇ।
ਪਰ ਇਹਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਬਹੁਤ ਜ਼ਿਆਦਾ ਆਉਣਗੀਆਂ।
ਦੇਖੋ, ਲੋਕਾਂ ਨੂੰ ਮੁਸ਼ਕਿਲਾਂ ਆਉਣਗੀਆਂ, ਇਹ ਬਿਲਕੁਲ ਠੀਕ ਹੈ ਤੁਸੀਂ ਗੱਲ। ਸਾਡਾ ਬਿਲਕੁਲ ਵੀ ਕੋਈ ਇਹੋ ਜਿਹਾ ਮਤਲਬ ਉਹ ਨਹੀਂ ਹੈ ਕਿ ਐਂਗਲ ਨਹੀਂ ਹੈ ਕਿ ਵੀ ਅਸੀਂ ਇਸ ਪੇਸ਼ੈਂਟਸ ਨੂੰ ਤੰਗ ਕਰੀਏ। ਪਰ ਭਾਜੀ ਤੁਸੀਂ ਮੈਨੂੰ ਦੱਸੋ ਵੀ ਇੰਨਾ 12 ਘੰਟੇ ਦੀ ਨਾਈਟ ਕਰੀਏ, ਸਵੇਰ ਦੀ ਡਿਊਟੀ, ਸ਼ਾਮ ਦੀ ਡਿਊਟੀ ਕਰੀਏ ਤੇ ਸਰਕਾਰ ਦੇ ਕੇ ਆਪਣੇ ਆਪ ਮੁੱਕਰ ਜਾਵੇ, ਇਹ ਤੇ ਗਲਤ ਗੱਲ ਹੈ ਨਾ। ਸਾਡਾ ਹੱਕ ਸਾਨੂੰ ਮਿਲੇ, ਅਸੀਂ ਵੀ ਖੁੱਲੇ ਖੁੱਲ ਕੇ ਡਿਊਟੀ ਕਰੀਏ। ਪੇਸ਼ੈਂਟਸ ਨੂੰ ਤੰਗ ਕਰਨਾ ਸਾਡਾ ਕੋਈ ਮੋਟੋ ਨਹੀਂ ਹੈ। ਅਸੀਂ ਪੇਸ਼ੈਂਟਸ ਦੇ ਨਾਲ ਹਮੇਸ਼ਾ ਰਹਿੰਦੇ ਆ, ਪਰ ਗੱਲ ਇਹ ਹੈ ਕਿ ਜਦੋਂ ਸਾਨੂੰ ਰੋਟੀ ਪੂਰੀ ਨਹੀਂ ਮਿਲੇਗੀ, ਤੁਸੀਂ ਦੱਸੋ ਵੀ ਦੋ ਢਾਈ ਜਿਹੜਾ 2000 2200 ਦੇ ਵਿੱਚ ਕੀ ਮਿਲੇਗਾ?
ਬੱਚੇ ਉੱਚੀ ਜਗ੍ਹਾ ਚੜ੍ਹ ਕੇ ਆਪਣੇ ਆਪ ਨੂੰ ਸਰਕਾਰ ਦੇ ਪ੍ਰਤੀ ਆਤਮ ਹੱਤਿਆ ਕਰਨ ਵਾਸਤੇ ਕਹਿ ਰਹੇ ਨੇ ਕਿ ਸਾਡੇ ਮੰਗਾਂ।
ਕੀ ਕਰਨ, ਕੀ ਕਰਨ, ਜਦੋਂ ਬੱਚੇ ਨਹੀਂ ਪਾਲ ਸਕਦੇ, ਫੀਸਾਂ ਨਹੀਂ ਦੇ ਸਕਦੇ, ਰੋਟੀ ਨਸੀਬ ਨਹੀਂ ਹੋਣੀ ਚੱਜ ਨਾਲ। ਘਰੋਂ ਅਸੀਂ ਬੜੀ ਟੌਰ ਨਾਲ ਆਉਂਦੇ ਹਾਂ ਜੀ ਡਿਊਟੀ ਕਰਨ ਜਾ ਰਹੇ ਹਾਂ, ਤੇ ਘਰ ਦੇ ਪੁੱਛਦੇ ਕਿੰਨੇ ਪੈਸੇ ਲੈ ਕੇ ਆਏ ਹੋ ਤੇ ਕੀ ਲੈ ਕੇ ਆਏ ਹੋ, ਦੱਸੋ।
ਹੁਣ ਕੀ ਚਾਹੁੰਦੇ ਆਪਾਂ ਜੀ?
ਹੁਣ ਹੱਲ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ ਹੈ, ਬਿਲਕੁਲ ਹੋਣਾ ਚਾਹੀਦਾ, 100% ਹੋਣਾ ਚਾਹੀਦਾ। ਸਰਕਾਰ ਨੂੰ ਆਪਣੀ ਬੋਲਣੀ ਜਿਹੜੀ ਆ ਉਹ ਵਿਆਹਣੀ ਚਾਹੀਦੀ ਆ। ਜੋ ਸਾਡੇ ਨਾਲ ਫੈਸਲਾ ਕੀਤਾ, ਸਰਕਾਰ ਉਹਦੇ ਤੇ ਆ ਜਾਵੇ। ਅਸੀਂ ਪੇਸ਼ੈਂਟਸ ਲਈ ਹਮੇਸ਼ਾ ਹੀ ਡਾਊਨ ਟੂ ਅਰਥ ਹਾਂ, ਅਸੀਂ ਪੇਸ਼ੈਂਟਸ ਲਈ।